ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਿੱਤਾ ਜਾਊਗਾ ਜਿਨ੍ਹਾਂ ਦੇ ਕੋਲੇ ਜਾਂ ਤਾਂ H2A visa ਆ, H2B visa ਆ, PR ਨਹੀਂ ਆ ਤੇ ਨਾ ਹੀ ਉਹ ਸਿਟੀਜ਼ਨ ਆ, ਉਹਨਾਂ ਨੂੰ ਅਸੀਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਯਾਨੀ ਕਿ CDL ਨਹੀਂ ਲੈਣ ਦੇਣਾ, ਇਸ ਗੱਲ ਦੀ ਆਗਿਆ ਨਹੀਂ ਦੇਣੀ। ਕੁਝ ਸਟੇਟਾਂ ਜਿਨ੍ਹਾਂ ਦੇ ਵਿੱਚ ਕੈਲੀਫੋਰਨੀਆ, ਕੋਲੋਰਾਡੋ, ਟੈਕਸਸ, ਵਾਸ਼ਿੰਗਟਨ, ਇਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਲਾਇਸੈਂਸ ਦਿੱਤਾ ਜਿਨ੍ਹਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾ ਸਕਦਾ ਸੀ। ਇਹਨਾਂ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਜੇ ਕੋਈ ਸਭ ਤੋਂ ਵੱਧ ਖਬਰ ਚਰਚਾ ਦੇ ਵਿੱਚ ਚੱਲ ਰਹੀ ਆ ਤੇ ਉਹ ਟਰੱਕਿੰਗ ਬਾਰੇ ਆ, ਕਿਉਂਕਿ ਨਵੇਂ ਰੂਲ ਟਰੱਕਿੰਗ ਦੇ ਅਮਰੀਕਾ ਦੇ ਵਿੱਚ ਆ ਰਹੇ ਆ। ਤਿੰਨ ਬਹੁਤ ਡੈਡਲੀ ਕ੍ਰੈਸ਼ ਹੋਏ ਆ ਪਿਛਲੇ ਦਿਨਾਂ ਦੇ ਵਿੱਚ, ਫਲੋਰੀਡਾ ਦੇ ਵਿੱਚ, ਟੈਕਸਸ ਦੇ ਵਿੱਚ ਤੇ ਅਲਾਬਾਮਾ ਦੇ ਵਿੱਚ, ਜਿਹਦੇ ਵਿੱਚ ਜਿਹੜੇ ਟਰੱਕ ਡਰਾਈਵਰ ਸੀ ਇਹ ਇਮੀਗ੍ਰੈਂਟ ਸੀਗੇ। ਅਮਰੀਕਾ ਦੇ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਨੇ ਹੁਣ ਫੈਸਲਾ ਕੀਤਾ ਕਿ ਅਸੀਂ ਜਿਹੜੇ ਨਾਨ ਸਿਟੀਜ਼ਨਸ ਨੇ, ਜਿਹੜੇ ਲੋਕ ਅਮਰੀਕਾ ਦੇ ਪੱਕੇ ਰਹਿਣ ਵਾਲੇ ਨਹੀਂ ਆ, ਭਾਵ ਜਿਹੜੇ PR ਨਹੀਂ ਆ ਤੇ ਨਾ ਹੀ ਉਹ ਸਿਟੀਜ਼ਨ ਆ, ਉਹਨਾਂ ਨੂੰ ਅਸੀਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਯਾਨੀ ਕਿ CDL ਨਹੀਂ ਲੈਣ ਦੇਣਾ, ਇਸ ਗੱਲ ਦੀ ਆਗਿਆ ਨਹੀਂ ਦੇਣੀ। ਜਿਹੜੀ ਸਿਰਫ ਇਮੀਗ੍ਰੈਂਟਸ ਦੇ ਉੱਤੇ ਉਹਨਾਂ ਨੂੰ ਹੀ ਜਿਹੜਾ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਿੱਤਾ ਜਾਊਗਾ ਜਿਨ੍ਹਾਂ ਦੇ ਕੋਲੇ ਜਾਂ ਤਾਂ H2A visa ਆ, H2B visa ਆ ਜਾਂ E2 visa ਆ, ਉਹਨਾਂ ਨੂੰ CDL ਦਿੱਤਾ ਜਾ ਸਕਦਾ ਆ। ਲਗਭਗ ਇਹਦੇ ਨਾਲ ਹੋਊਗਾ ਕੀ ਕਿ ਸਿਰਫ 2 ਲੱਖ ਡਰਾਈਵਰਾਂ ਦੇ ਵਿੱਚੋਂ 10,000 ਡਰਾਈਵਰ ਰਹਿ ਜਾਣਗੇ। ਦੂਜਾ ਕੀ ਆ ਕਿ ਸਟੇਟ ਨੂੰ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਤੁਸੀਂ ਜਿਹੜਾ ਵੀ ਡਰਾਈਵਰ ਆ ਉਹਦਾ ਇਮੀਗ੍ਰੇਸ਼ਨ ਸਟੇਟਸ ਵੈਰੀਫਾਈ ਕਰੋ, ਫੈਡਰਲ ਡਾਟਾਬੇਸ ਦੇ ਨਾਲ ਉਹਨੂੰ ਮਿਲਾਓ ਤੇ ਦੱਸੋ ਕਿ ਲਾਇਸੈਂਸ ਤੁਹਾਡਾ ਓਨਾ ਚਿਰ ਹੀ ਜਾਂ ਤੇ 1 ਸਾਲ ਹੀ ਵੈਲਿਡ ਰਹੂਗਾ ਜਾਂ ਜਦੋਂ ਤੱਕ ਤੁਹਾਡਾ ਵੀਜ਼ਾ ਐਕਸਪਾਇਰ ਹੁੰਦਾ ਉਦੋਂ ਤੱਕ। ਜਿਹੜੀ ਚੀਜ਼ ਵੀ ਪਹਿਲਾਂ ਆ ਗਈ, ਜੇ ਸਾਲ ਪਹਿਲਾਂ ਹੋ ਗਿਆ ਵੀਜ਼ਾ ਹੈਗਾ ਤਾਂ ਵੀ ਤੁਹਾਡਾ ਲਾਇਸੈਂਸ ਗਿਆ, ਤੇ ਜੇ ਸਾਲ ਹਜੇ ਹੋਇਆ ਨਹੀਂ, ਵੀਜ਼ਾ ਤੁਹਾਡਾ ਐਕਸਪਾਇਰ ਹੋ ਗਿਆ, ਤਾਂ ਵੀ ਤੁਹਾਡਾ ਲਾਇਸੈਂਸ ਗਿਆ। ਇੱਕ ਆਡਿਟ ਜਿਹੜਾ ਦੱਸਦਾ ਹੈ ਕਿ ਕੁਝ ਸਟੇਟਾਂ ਜਿਨ੍ਹਾਂ ਦੇ ਵਿੱਚ ਕੈਲੀਫੋਰਨੀਆ, ਕੋਲੋਰਾਡੋ, ਟੈਕਸਸ, ਵਾਸ਼ਿੰਗਟਨ, ਇਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਲਾਇਸੈਂਸ ਦਿੱਤਾ ਜਿਨ੍ਹਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾ ਸਕਦਾ ਸੀ। ਜਿਹੜੇ ਸੈਕਟਰੀ ਸ਼ੌਨ ਡਫੀ ਨੇ, ਉਹਨਾਂ ਨੇ ਇੱਕ ਆਪਣੀ ਜਿਹੜੀ ਨਿਊਜ਼ ਜਾਂ ਵੀਡੀਓ ਦੇ ਵਿੱਚ ਗੱਲਬਾਤ ਕਹੀ ਆ ਕਿ ਇਹਦੇ ਨਾਲ 160 ਮਿਲੀਅਨ ਫੈਡਰਲ ਫੰਡਿੰਗ ਦਾ ਕੱਟ ਕਰ ਦਿੱਤਾ ਜਾਊਗਾ ਕੈਲੀਫੋਰਨੀਆ ਦੇ ਲਈ, ਜੇ ਇਹਨਾਂ ਦਾ ਜਿਹੜਾ ਆਡਿਟ ਆ CDL programme ਤੇ ਜਿਹੜੀਆਂ ਗਲਤੀਆਂ ਆ ਅਗਲੇ 30 ਦਿਨ ਦੇ ਵਿੱਚ ਫਿਕਸ ਨਹੀਂ ਕਰਦਾ। ਕੈਲੀਫੋਰਨੀਆ ਕਿਉਂਕਿ ਡੈਮੋਕ੍ਰੈਟਿਕ ਸਟੇਟ ਆ, ਇੱਥੇ ਖਾਸ ਤੌਰ ਦੇ ਉੱਤੇ ਥੋੜ੍ਹੀ ਜਿਹੀ ਖੁੱਲ੍ਹ ਖੇਡ ਆ, ਲਾਇਸੈਂਸ ਬਣਾਉਣ ਦੇ ਵਿੱਚ ਕੁਛ ਨਾ ਕੁਛ ਕਰ ਦਿੱਤਾ ਜਾਂਦਾ ਆ। ਅਮਰੀਕਾ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵੱਖ-ਵੱਖ ਨਿਯਮ ਨੇ। ਕੁਛ ਸਟੇਟਾਂ ਨੇ ਹੁਣ ਇਹ ਕਰ ਦਿੱਤਾ ਕਿ ਜੇ ਤੁਸੀਂ ਕਿਸੇ ਸਟੇਟ ਦੇ ਵਿੱਚੋਂ ਲਾਇਸੈਂਸ ਬਣਾ ਲਿਆ ਤੇ ਸਾਡੀ ਸਟੇਟ ਤੁਹਾਨੂੰ ਉਸ ਤਰੀਕੇ ਨਾਲ ਲਾਇਸੈਂਸ ਲੈਣਾ ਅਲਾਓ ਨਹੀਂ ਕਰਦੀ, ਅਸੀਂ ਤੁਹਾਨੂੰ ਲੰਘਣ ਨਹੀਂ ਦੇਣਾ ਇੱਥੋਂ। ਗਵਰਨਰ ਗੈਵਨ ਨਿਊਸਮ ਕੈਲੀਫੋਰਨੀਆ ਦੇ, ਉਹਨਾਂ ਨੇ ਇਹ ਜਿਹੜਾ ਸ਼ੌਨ ਡਫੀ ਦਾ ਮੂਵ ਆ ਇਹਨੂੰ ਸਿੱਧਾ ਸਿੱਧਾ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ ਵੀ ਇਹ ਪੋਲੀਟੀਕਲ ਮੂਵ ਆ। ਕੈਲੀਫੋਰਨੀਆ ਦੇ ਟਰੱਕ ਡਰਾਈਵਰ ਅਸਲ ਦੇ ਵਿੱਚ ਉਹ ਕਹਿੰਦੇ ਜਿਹੜੇ ਸਾਡੇ ਫਾਟਲ ਕ੍ਰੈਸ਼ਸ ਨੇ ਵੀ ਕੈਲੀਫੋਰਨੀਆ ਦੇ ਡਰਾਈਵਰ ਦਾ ਕਿਤੇ ਐਕਸੀਡੈਂਟ ਹੋ ਗਿਆ ਹੋਵੇ ਜਾਂ ਬੰਦੇ ਨੂੰ ਕੁਝ ਹੋ ਗਿਆ ਹੋਵੇ, ਉਹ ਬਹੁਤ ਘੱਟ ਆ।
ਜਦੋਂ ਕਿ ਜਿਹੜੀ ਨੈਸ਼ਨਲ ਐਵਰੇਜ ਆ ਅਮਰੀਕਾ ਦੀ, ਉਹ ਕਿਤੇ ਜ਼ਿਆਦਾ ਆ। ਹੁਣ ਜਿਹੜੇ ਇੱਕ ਤਾਂ ਹੈਗਾ ਵੀ ਅੱਗੇ ਇਹਨਾਂ ਨੇ ਜਿਹੜੇ ਲਾਇਸੈਂਸ ਦੇਣੇ ਆ, ਬਹੁਤ ਘੱਟ ਦੇਣੇ ਆ, ਨਾ ਦੇ ਬਰਾਬਰ ਦੇਣੇ ਆ। ਜਿਹੜਾ ਬੰਦਾ ਨਾ ਉੱਥੇ ਦਾ, ਉਹਨਾਂ ਦੇ ਕਾਗਜ਼ ਪੱਤਰ ਹੀ ਬਹੁਤ ਜ਼ਿਆਦਾ ਸਖਤ ਕਰ ਦਿੱਤੇ। ਤੁਹਾਡੇ ਕੋਲੇ ਲੀਗਲੀ ਸਟੇਟਸ ਨਹੀਂ ਰਹਿਣ ਦਾ, ਤੁਹਾਨੂੰ ਨਹੀਂ ਮਿਲ ਸਕਦਾ ਲਾਇਸੈਂਸ। ਜਿਨ੍ਹਾਂ ਕੋਲੇ ਹੁਣ ਹੈਗਾ ਆ, ਉਹ ਕਹਿੰਦੇ ਅਸੀਂ ਕੈਂਸਲ ਨਹੀਂ ਕਰਨੇ ਉਹਨਾਂ ਦੇ ਲਾਇਸੈਂਸ, ਪਰ ਜਿੰਨੇ ਨਾਨ ਸਿਟੀਜ਼ਨ ਡਰਾਈਵਰਸ ਨੇ, ਜਦੋਂ ਰੀਨਿਊ ਕਰਾਉਣਗੇ, ਅਸੀਂ ਉਹਨਾਂ ਨੂੰ ਰੀਨਿਊ ਨਹੀਂ ਕਰਨੇ, ਉਹ ਕੁਆਲੀਫਾਈ ਨਹੀਂ ਕਰਨਗੇ। ਜਿਹੜਾ ਇੰਡਸਟਰੀ ਦਾ ਰਿਐਕਸ਼ਨ ਆ, ਟਰੱਕਿੰਗ ਟ੍ਰੇਡ ਗਰੁੱਪਸ ਤੇ ਬਹੁਤ ਸਾਰੇ ਸਪੋਰਟਰ ਇਹ ਕਹਿੰਦੇ ਆ ਕਿ ਇਹਦੇ ਨਾਲ ਅਨਕੁਆਲੀਫਾਈਡ ਡਰਾਈਵਰ ਸੜਕਾਂ ਤੋਂ ਹੌਲੀ-ਹੌਲੀ ਕਰਕੇ ਹਟ ਜਾਣਗੇ ਤੇ ਜਿਹਦੇ ਨਾਲ ਸੜਕਾਂ ਕੁਦਰਤੀ ਆ ਸੇਫ ਹੋ ਜਾਣਗੀਆਂ। ਤੁਹਾਨੂੰ ਯਾਦ ਹੋਊਗਾ, ਅਗਸਤ 12 ਨੂੰ ਹਰਜਿੰਦਰ ਸਿੰਘ, ਜਿਹੜਾ ਇੱਕ ਟਰੱਕ ਡਰਾਈਵਰ ਸੀਗਾ, ਉਹਨੇ ਇੱਕ ਇਲੀਗਲ ਯੂ ਟਰਨ ਲਈ ਫਲੋਰੀਡਾ ਦੇ ਵਿੱਚ ਤੇ ਜਿਹਦੇ ਨਾਲ ਕ੍ਰੈਸ਼ ਹੋ ਗਿਆ, ਤਿੰਨ ਲੋਕਾਂ ਦੀ ਮੌਤ ਹੋ ਗਈ। ਇਸ ਵੇਲੇ ਉਹ ਜਿਹੜਾ ਵਹੀਕੂਲਰ ਹੋਮਿਸਾਈਡ ਚਾਰਜੇਸ ਉਹਦੇ ਤੇ ਲੱਗੇ ਆ ਇਮੀਗ੍ਰੇਸ਼ਨ ਵਾਇਲੇਸ਼ਨ ਦੇ। ਉਹਦੇ ਤੋਂ ਬਾਅਦ ਇਹ ਸਖਤੀ ਸ਼ੁਰੂ ਹੋਈ ਆ। ਕੁਝ ਕੇਸਸ ਦੇ ਵਿੱਚ ਜਿਹੜੀਆਂ ਲੂਪ ਹੋਲਸ ਨੇ, ਲੂਪ ਹੋਲਸ ਦੇ ਨਾਲ ਕੁਝ unsafe, unauthorised driver truck operate ਕਰ ਰਹੇ ਆ, ਜਿਹਦੇ ਨਾਲ ਪਬਲਿਕ ਦਾ ਜੀਵਨ ਖਤਰੇ ਵਿੱਚ ਪੈ ਰਿਹਾ। ਇਹ ਕ੍ਰੈਕਡਾਊਨ ਸਿੱਧਾ ਸਿੱਧਾ ਹੈਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਲਾਇਸੈਂਸਿੰਗ ਸਿਸਟਮ ਆ, ਜਿਹੜਾ ਲਾਇਸੈਂਸ ਦੇ ਰਿਹਾ, ਖਾਸ ਕਰ ਕਮਰਸ਼ੀਅਲ ਡਰਾਈਵਰ ਲਾਇਸੈਂਸ, ਉਹਨੂੰ ਅਕਾਊਂਟੇਬਲ, ਉਹਨੂੰ ਜ਼ਿੰਮੇਵਾਰ ਠਹਿਰਾਇਆ ਜਾ ਸਕੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਪਰਸੋਂ ਬੁੱਧਵਾਰ ਨੂੰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।